ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੇਸ਼ ਵਿਦੇਸ਼ ਦੇ ਵਿੱਚ ਵਸਦੇ ਬਹੁਜਨ ਕਿਰਤੀ ਸਮਾਜ ਦੇ ਵੀਰੋ ਭੈਣੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਭਾਰਤ ਦੇ ਅੰਦਰ ਦਲਿਤਾਂ, ਪਛੜਿਆਂ ਤੇ ਘੱਟ ਗਿਣਤੀ ਲੋਕਾਂ ਉੱਪਰ ਲਗਾਤਾਰ ਅਤਿਆਚਾਰ ਹੋ ਰਹੇ ਨੇ। ਇਸ ਦੇ ਖਿਲਾਫ ਆਜ਼ਾਦ ਸਮਾਜ ਪਾਰਟੀ, ਭੀਮ ਆਰਮੀ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਤੋਂ ਲੈ ਕੇ ਪੂਰੇ ਦੇਸ਼ ਦੇ ਅੰਦਰ ਉਹਨਾਂ ਤਮਾਮ ਦੱਬੇ ਕੁਚਲੇ ਅਤਿਆਚਾਰ ਦੇ ਪੀੜਤ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ, ਸਰਕਾਰਾਂ ਦੇ ਖਿਲਾਫ ਅੰਦੋਲਨ ਚਲਾਇਆ ਜਾ ਰਿਹਾ ਹੈ। ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਮਾਨਸਾ ਦੇ ਅੰਦਰ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਲਿਤਾਂ ਉੱਪਰ ਹੋ ਰਹੇ ਅਤਿਆਚਾਰਾਂ ਅਤੇ ਭਾਰਤੀ ਸੰਵਿਧਾਨ ਨੂੰ ਬਚਾਉਣ ਲਈ ਇਨਕਲਾਬ ਰੈਲੀ ਕੀਤੀ ਜਾ ਰਹੀ ਹੈ। ਇਸ ਇਨਕਲਾਬ ਰੈਲੀ ਦੇ ਵਿੱਚ ਆਜ਼ਾਦ ਸਮਾਜ ਪਾਰਟੀ, ਭੀਮ ਆਰਮੀ ਦੀ ਸਮੁੱਚੀ ਕੌਮੀ ਟੀਮ ਮਾਨਸਾ ਪਹੁੰਚ ਰਹੀ ਹੈ। ਤਾਂ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਬਾਈ ਮਾਰਚ ਨੂੰ ਮਾਨਸਾ ਇਨਕਲਾਬ ਰੈਲੀ ਦੇ ਵਿੱਚ ਪਹੁੰਚ ਕੇ ਆਪਣੇ ਆਗੂਆਂ ਦੇ ਵਿਚਾਰ ਸੁਣੋ ਔਰ ਦਲਿਤਾਂ, ਪਛੜਿਆਂ, ਕਿਰਤੀ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੋ, ਕਿਉਂਕਿ ਅੱਜ ਸਭ ਤੋਂ ਵੱਡਾ ਖਤਰਾ ਭਾਰਤੀ ਸੰਵਿਧਾਨ ਤੇ ਹੈ। ਦੇਸ਼ ਦੀ ਸੱਤਾ ਦੇ ਉੱਤੇ ਕਾਬਜ ਮਨੂਵਾਦੀ ਤਾਕਤਾਂ, ਸੂਬਿਆਂ ਦੀਆਂ ਸੱਤਾ ਦੇ ਉੱਤੇ ਕਾਬਜ ਮਨੂਵਾਦੀ ਤਾਕਤਾਂ ਸਾਨੂੰ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਵੱਲੋਂ ਜੋ ਸੰਵਿਧਾਨਕ ਹੱਕ ਮਿਲੇ ਆਜ਼ਾਦੀ ਤੋਂ ਬਾਅਦ, ਉਹਨਾਂ ਹੱਕਾਂ ਨੂੰ ਫੇਰ ਖਤਮ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਜਗ੍ਹਾ ਜਗ੍ਹਾ ਸਾਡੀ ਜ਼ਬਾਨ ਨੂੰ ਤਾਲਾਬੰਦੀ ਕੀਤੀ ਜਾ ਰਹੀ ਹੈ, ਵਿਰੋਧ ਕਰਨ ਦਾ ਵੀ ਹੱਕ ਨਹੀਂ ਦਿੱਤਾ ਜਾ ਰਿਹਾ। ਦਲਿਤਾਂ, ਕਿਰਤੀ ਲੋਕਾਂ ਦੇ ਆਗੂਆਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਤੁਹਾਡੇ ਧਿਆਨ 'ਚ ਹੈ, ਭੀਮ ਆਰਮੀ ਦੇ ਕੌਮੀ ਪ੍ਰਧਾਨ ਵਿਨੇ ਰਤਨ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਇਹਨਾਂ ਦੇ ਉੱਪਰ ਵੀ ਉੜੀਸਾ, ਯੂਪੀ, ਮਥੁਰਾ ਦੇ ਵਿੱਚ ਹਮਲੇ ਹੋ ਚੁੱਕੇ ਨੇ ਔਰ ਦਲਿਤਾਂ ਨੂੰ ਘੋੜੀ ਚੜ੍ਹਨ ਤੋਂ, ਵਿਆਹ ਦੇ ਵਿੱਚ ਜਾਗੋ ਕੱਢਣ ਤੋਂ, ਔਰ ਆਪਣੇ ਹੱਕ ਦੇ ਮਾਨ ਸਨਮਾਨ ਦੇ ਸਵਾਲ ਦੇ ਉੱਤੇ ਆਵਾਜ਼ ਉਠਾਉਣ ਤੋਂ ਵੀ ਜਬਰੀ ਰੋਕਿਆ ਜਾ ਰਿਹਾ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਔਰ ਸਰਕਾਰਾਂ ਦੀਆਂ ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ, ਜਿਹੜੀਆਂ ਨੀਤੀਆਂ ਦੀ ਬਦੌਲਤ ਅੱਜ ਦੇਸ਼ ਦਾ ਕਿਸਾਨ, ਦਲਿਤ, ਬੇਜ਼ਮੀਨਾ ਮਜ਼ਦੂਰ, ਨੌਜਵਾਨ, ਔਰਤਾਂ, ਛੋਟੇ ਕਾਰੋਬਾਰੀ, ਦੁਕਾਨਦਾਰ, ਤਮਾਮ ਕਿਰਤੀ ਸਮਾਜ ਉਹਨਾਂ ਨੀਤੀਆਂ ਦਾ ਸ਼ਿਕਾਰ ਹੋ ਰਿਹਾ ਹੈ, ਆਪਣੇ ਰੁਜ਼ਗਾਰ ਤੋਂ ਹੱਥ ਧੋ ਰਿਹਾ ਹੈ। ਇਸ ਲਈ ਜਿੱਥੇ ਇਹਨਾਂ ਨੀਤੀਆਂ ਦੇ ਖਿਲਾਫ ਖੜ੍ਹੇ ਹੋਣ ਦੀ ਲੋੜ ਹੈ, ਉੱਥੇ ਬਹੁਜਨ ਕਿਰਤੀ ਲੋਕਾਂ ਦੇ ਉੱਪਰ ਜੋ ਅੱਤਿਆਚਾਰ ਹੋ ਰਿਹਾ ਹੈ, ਇਸ ਅੱਤਿਆਚਾਰ ਦੇ ਟਾਕਰੇ ਲਈ ਵੀ ਸਾਨੂੰ ਇੱਕ ਲਾਮਬੰਦੀ ਆਵਾਜ਼ ਖੜ੍ਹੀ ਕਰਨ ਦੀ ਲੋੜ ਹੈ। ਇਸ ਲਈ ਬੇਨਤੀ ਹੈ, ਬਾਈ ਮਾਰਚ ਦੋ ਹਜ਼ਾਰ ਪੱਚੀ ਮਾਨਸਾ ਦੀ ਪੁਰਾਣਾ ਦਾਣੀ ਪੁਰਾਣੀ ਦਾਣਾ ਮੰਡੀ ਇਨਕਲਾਬ ਰੈਲੀ ਹੋ ਰਹੀ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ। ਮੇਰੀ ਬੇਨਤੀ ਹੈ ਸਭ ਨੂੰ, ਵੱਧ ਤੋਂ ਵੱਧ ਮਾਨਸਾ ਬਾਈ ਮਾਰਚ ਨੂੰ ਪਹੁੰਚ ਕੇ ਆਪਣੇ ਆਗੂਆਂ ਦੇ ਵਿਚਾਰ ਸੁਣੋ। ਜੈ ਭੀਮ, ਜੈ ਭਾਰਤ।